ਦਰਅਸਲ ਕਾਂਗਰਸੀ ਆਗੂ ਅਤੇ ਮੌਜੂਦਾ ਐਮਐਲਏ sukhpal singh khaira ਨੂੰ ਜ਼ਮਾਨਤ ਮਿਲੀ ਆ। ਹਾਈ ਕੋਰਟ ਦੇ ਵੱਲੋਂ ਵੱਡੀ ਰਾਹਤ ਦਿੱਤੀ ਗਿਆ। ਦੱਸ ਦਈਏ ਕਿ 2015 ਦੇ ਇੱਕ ਐਨਡੀਪੀਐਸ ਐਕਟ ਮਾਮਲੇ ਦੇ ਵਿੱਚ sukhpal singh khaira ਨੂੰ ਗ੍ਰਿਫਤਾਰ ਕੀਤਾ ਗਿਆ ਸੀ। 28 ਸਤੰਬਰ ਨੂੰ ਜਲਾਲਾਬਾਦ ਪੁਲਿਸ ਦੇ ਵੱਲੋਂ sukhpal khaira ਨੂੰ ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਲਗਾਤਾਰ sukhpal khaira jail ਦੇ ਵਿੱਚ ਬੰਦ ਰਹੇ। ਤਾਂ ਹੁਣ ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਗਿਆ, sukhpal khaira ਨੂੰ ਜ਼ਮਾਨਤ ਮਿਲੀ ਆ। ਤਾਂ ਦੱਸ ਦਈਏ ਕਿ sukhpal khaira NDPS act ਮਾਮਲੇ ਦੇ ਵਿੱਚ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਰਹੇ। 2015 ਦਾ ਇਹ ਮਾਮਲਾ ਸੀ, ਜਿਸ ਦੇ ਵਿੱਚ sukhpal khaira ਨੂੰ ਉਹਨਾਂ ਦੀ ਚੰਡੀਗੜ੍ਹ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਲਗਾਤਾਰ ਜਿੱਥੇ ਉਹਨਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਹਿਲਾਂ ਅਪੀਲ ਕੀਤੀ ਗਈ ਸੀ ਜ਼ਮਾਨਤ ਦੇ ਲਈ, ਤਾਂ ਖਾਰਜ ਹੋਣ ਤੋਂ ਬਾਅਦ ਹੁਣ ਹਾਈ ਕੋਰਟ ਦੇ ਵੱਲੋਂ ਰਾਹਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤਾਂ ਭੁਲੱਥ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਨੇ sukhpal singh khaira। ਤਾਂ ਦੱਸ ਦਈਏ ਕਿ ਲਗਾਤਾਰ ਆਪਣੇ ਬਿਆਨਾਂ ਦੇ ਕਾਰਨ sukhpal khaira ਹਮੇਸ਼ਾ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ, ਬੇਬਾਕੀ ਦੇ ਨਾਲ ਬੋਲਦੇ ਨੇ। ਤੇ 2015 ਦੇ ਇੱਕ ਮਾਮਲੇ ਦੇ ਵਿੱਚ sukhpal khaira ਨੂੰ ਅਰੈਸਟ ਕੀਤਾ ਗਿਆ ਸੀ, ਉਹਨਾਂ ਦੀ ਚੰਡੀਗੜ੍ਹ ਰਿਹਾਇਸ਼ ਤੋਂ ਜਲਾਲਾਬਾਦ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ। ਤਾਂ ਇਸੇ ਖਬਰ ਦੇ ਉੱਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਸੰਦੀਪ ਕੰਬੋਜ ਜੁੜ ਚੁੱਕੇ ਨੇ। ਜੀ ਸੰਦੀਪ, ਕੀ ਜਾਣਕਾਰੀ ਹੈ?
ਬਿਲਕੁਲ, ਅਗਰ ਗੱਲ ਕੀਤੀ ਜਾਏ ਤਾਂ sukhpal singh khaira ਨੂੰ ਜਿਹੜਾ ਨਸ਼ਾ ਮਾਮਲਾ ਜਿਹੜਾ ਦਰਜ ਸੀ ਉਸ ਦੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ, ਰਾਹਤ ਮਿਲ ਚੁੱਕੀ, ਪਰ ਉੱਥੇ ਜੋ ਸੂਤਰਾਂ ਤੋਂ ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਕਿ sukhpal singh khaira ਉੱਪਰ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਮਾਮਲਾ ਵੀ ਜਿਹੜਾ ਕਿ ਦਰਜ ਕੀਤਾ ਗਿਆ ਹੈ। ਤਾਂ ਹਾਲਾਂਕਿ ਇਹ ਸੂਤਰਾਂ ਦੀ ਖਬਰ ਹੈਗੀ ਕਿ sukhpal singh khaira ਹਾਲੇ ਬਾਹਰ ਆ ਸਕਦੇ ਜਾਂ ਨਹੀਂ ਆ ਸਕਦੇ, ਇਸ ਦੇ ਉੱਪਰ ਹਾਲੇ ਤੱਕ ਸਸਪੈਂਸ ਹੈਗਾ, ਕਿਉਂਕਿ ਇਹ 2015 ਦੇ ਮਾਮਲਾ ਜਿਹੜਾ ਨਸ਼ਾ ਤਸਕਰੀ ਦਾ ਹੈਗਾ ਉਸ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ sukhpal singh khaira ਨੂੰ ਜ਼ਮਾਨਤ ਮਿਲੀ ਹੈ, ਪਰ ਜੋ ਅਗਲਾ ਜਿਹੜੀ ਜਾਣਕਾਰੀ ਮਿਲੀ ਜਿਸ ਦੇ ਵਿੱਚ ਕੇਸ ਦਰਜ ਕੀਤਾ ਉਸ ਦੇ ਵਿੱਚ ਜੇਲ੍ਹ ਤੋਂ ਬਾਹਰ ਆਉਣ ਦੀ ਜੋ ਖਬਰ ਹੈਗੀ ਹੈ ਉਸ ਦੀ ਹਾਲੇ ਪੁਸ਼ਟੀ ਅਸੀਂ ਨਹੀਂ ਕਰ ਸਕਦੇ।
ਜੀ ਜੀ ਸੰਦੀਪ, ਕੁਝ ਕਲੀਅਰ ਹੋ ਪਾਇਆ ਕਿ ਜੋ ਪਰਚੇ ਦੀ ਤੁਸੀਂ ਗੱਲ ਕਰ ਰਹੇ ਹੋ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਹੋਰ ਪਰਚਾ ਦਰਜ ਹੋਇਆ, ਉਹ ਮਾਮਲੇ ਨੂੰ ਲੈ ਕੇ ਕੋਈ ਜਾਣਕਾਰੀ ਆਈ ਹੈ ਜੀ ਸਾਹਮਣੇ?
ਨਹੀਂ, ਬਿਲਕੁਲ ਇਸ ਦੇ ਵਿੱਚ ਜੋ ਹੁਣ ਇਨਵੈਸਟੀਗੇਸ਼ਨ ਹੋਈ ਹੈ, ਕਿਉਂਕਿ ਕੋਰਟ ਦੇ ਵੱਲੋਂ ਜਦੋਂ ਤਫਤੀਸ਼ ਦੇ ਵਿੱਚ sukhpal singh khaira ਦੇ ਜਿਹੜੀ ਫੋਨ ਕਾਲਿੰਗ ਨੂੰ ਲੈ ਕੇ ਗੱਲਬਾਤ ਹੋ ਰਹੀ ਸੀ, ਤਾਂ ਉਸ ਤੋਂ ਬਾਅਦ ਜੋ ਜਾਣਕਾਰੀ ਇਕੱਠੀ ਕਰਨ ਦੇ ਲਈ sukhpal singh khaira ਨੂੰ ਅਰੈਸਟ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜਦੋਂ ਕੋਰਟ ਦੇ ਸਾਹਮਣੇ ਲਗਭਗ 2 ਤੋਂ 3 ਵਾਰ ਜਦੋਂ ਜਲਾਲਾਬਾਦ ਦੇ ਵਿੱਚ ਪੇਸ਼ ਵੀ ਕੀਤਾ ਗਿਆ, ਤਾਂ ਜਿਹੜੇ ਸਵਾਲ ਜਵਾਬ ਹੋਏ ਨੇ ਉਸ ਤੋਂ ਬਾਅਦ ਹੀ ਜੋ ਸੂਤਰ ਦੱਸ ਰਹੇ ਕਿ ਪੰਜਾਬ ਪੁਲਿਸ ਦੇ ਵੱਲੋਂ ਕੁਝ ਅਜਿਹੇ ਜਿਹੜੇ ਜੋ ਸੂਤਰ ਮਿਲੇ ਜਾਂ ਜੋ ਖੰਗਾਲੀਆਂ ਗਈਆਂ ਵੀਡੀਓ ਕਾਲ ਜਿਹੜੀਆਂ ਹੋਈਆਂ ਨੇ ਉਸ ਨੂੰ ਲੈ ਕੇ ਕਹਿੰਦੇ ਨੇ ਕੋਈ ਨਾ ਕੋਈ ਜਿਹੜਾ ਕੇਸ ਹੈਗਾ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ, ਜਿਸ ਦੇ ਨਾਲ ਹਾਲੇ sukhpal singh khaira ਜੇਲ੍ਹ ਵਿੱਚ ਹੀ ਰਹਿਣਗੇ ਤੇ ਜਿਹੜੀ ਜ਼ਮਾਨਤ ਹੈਗੀ ਆ ਉਹ ਜ਼ਮਾਨਤ ਜ਼ਰੂਰ ਮਿਲ ਚੁੱਕੀ ਹੈ।
ਜੀ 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 ਜੀ, ਧੰਨਵਾਦ ਸੰਦੀਪ ਜਾਣਕਾਰੀ ਦੇਣ ਦੇ ਲਈ। ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ Sukhpal Khaira ਨੂੰ 2015 ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਿਆ, ਜ਼ਮਾਨਤ ਦਿੱਤੀ ਗਿਆ, ਉੱਥੇ ਹੀ ਸੂਤਰਾਂ ਦੇ ਹਵਾਲੇ ਤੋਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Sukhpal Khaira ਦੇ ਉੱਪਰ ਇੱਕ ਹੋਰ ਜਿਹੜਾ ਪਰਚਾ ਦਰਜ ਕੀਤਾ ਗਿਆ, ਇੱਕ ਹੋਰ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਇਹ ਪਰਚਾ ਕਿਸ ਮਾਮਲੇ ਨੂੰ ਲੈ ਕੇ ਦਰਜ ਹੋਇਆ, ਕਿ 2015 ਦੇ ਮਾਮਲੇ ਨਾਲ ਹੀ ਇਹ ਪਰਚਾ ਜੁੜਿਆ ਹੋਇਆ ਜਾਂ ਫਿਰ ਕਿਸੇ ਹੋਰ ਮਾਮਲੇ ਦੇ ਨਾਲ ਇਹ ਪਰਚਾ ਜੁੜਿਆ ਹੋਇਆ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਪਾਈ। ਪਰ ਵੱਡੀ ਖਬਰ ਹੈ ਕਿ Sukhpal Khaira ਦੇ ਉੱਪਰ ਜਿੱਥੇ ਪਹਿਲਾਂ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਉੱਥੇ ਹੀ ਨਾਲ ਦੀ ਨਾਲ ਇੱਕ ਹੋਰ ਪਰਚਾ ਹੋਣ ਦੀ ਹੁਣ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਆ, ਇਸ ਦੀ ਪੁਸ਼ਟੀ ਸਾਡੇ ਵੱਲੋਂ ਨਹੀਂ ਕੀਤੀ ਜਾਂਦੀ ਤੇ ਜਲਦ ਅਸੀਂ ਇਸ ਸੰਬੰਧੀ ਅਧਿਕਾਰੀਆਂ ਨਾਲ ਵੀ ਰਾਬਤਾ ਕਾਇਮ ਕਰਾਂਗੇ ਤਾਂ ਕਿ ਇਸ ਮਾਮਲੇ ਦੇ ਵਿੱਚ ਜ਼ਿਆਦਾ ਜਾਣਕਾਰੀ ਹੈ ਜੋ ਕਲੀਅਰ ਹੋ ਸਕੇ। ਪਰਿਵਾਰ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਕਿ ਪਰਿਵਾਰ ਦਾ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ, ਜ਼ਮਾਨਤ ਜੋ ਮਿਲੀ ਆ ਉਸ ਨੂੰ ਲੈ ਕੇ ਪਰਿਵਾਰ ਕੀ ਕੁਝ ਦੱਸ ਰਿਹਾ, ਉੱਥੇ ਹੀ ਕਿ ਪਰਿਵਾਰ ਨੂੰ ਇਸ ਮਾਮਲੇ ਸੰਬੰਧੀ ਕੋਈ ਜਾਣਕਾਰੀ ਮਿਲੀ ਹੈ ਜੋ ਨਵਾਂ ਪਰਚਾ ਦਰਜ ਕੀਤਾ ਗਿਆ, ਤਾਂ ਇਸ ਨੂੰ ਲੈ ਕੇ ਲਗਾਤਾਰ ਸਾਡੇ ਵੱਲੋਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। ਪਰ ਵੱਡੀ ਖਬਰ ਇਹ ਆ ਕਿ Sukhpal Khaira ਨੂੰ 2015 ਦੇ ਐਨਡੀਪੀਐਸ ਐਕਟ ਮਾਮਲੇ ਦੇ ਵਿੱਚ ਜ਼ਮਾਨਤ ਦੇ ਦਿੱਤੀ ਗਈ ਆ ਤੇ ਜਲਦ Sukhpal Khaira ਬਾਹਰ ਆ ਸਕਦੇ ਨੇ। ਜੇਕਰ ਉਹਨਾਂ ਦੇ ਉੱਪਰ ਕੋਈ ਹੋਰ ਪਰਚਾ ਦਰਜ ਨਹੀਂ ਹੋਇਆ ਤਾਂ ਜਲਦ ਉਹ ਜੇਲ੍ਹ ਤੋਂ ਬਾਹਰ ਆ ਸਕਦੇ ਨੇ।